Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਜੀ, ਜਿਹੜੇ ਭਾਂਡੇ ਅਸੀਂ ਚੁੱਲ੍ਹੇ ਵਿੱਚ ਪਿੰਡਾਂ 'ਚ ਆਮ ਅੱਗ ਬਾਲਦੇ ਹਾਂ ਤੇ ਚੁੱਲ੍ਹੇ ਦੇ ਨਾਲ ਸਾਰੇ ਭਾਂਡੇ ਨੀਚਿਓਂ ਕਾਲੇ ਹੋ ਜਾਂਦੇ ਆ। ਪਤੀਲਾ ਹੋ ਜੇ, ਪਤੀਲੀ ਹੋ ਜੇ ਜਾਂ ਤੁਸੀਂ ਕੜਾਹੀ ਲਾ ਲਓ, ਇਹ ਮੇਨ ਰੋਜ਼ ਸਬਜ਼ੀ ਲਈ ਯੂਜ਼ ਹੁੰਦੀ ਹੈ ਤੇ ਅੱਗ ਦੇ ਨਾਲ ਬਿਲਕੁਲ ਕਾਲੀ ਹੋ ਜਾਂਦੀ ਹੈ। ਤੇ ਦੇਖੋ, ਇਹਨਾਂ ਦੇ ਦਾਗ ਇੰਨੇ ਜਿੱਦੀ ਹੈ ਕਿ ਹੱਥ ਦੇ ਨਾਲ ਇਹ ਕਾਲਖ ਸਾਫ਼ ਨਹੀਂ ਹੁੰਦੀ, ਕਿਉਂਕਿ ਅਸੀਂ ਆਮ ਇਹਨੂੰ ਬਰਤਨ ਬਾਰ ਨਾਲ ਤਾਂ ਸਾਫ਼ ਕਰਦੇ ਰਹਿੰਦੇ ਆ, ਬਟ ਅਸੀਂ ਇਹਦੀ ਜ਼ਿਆਦਾ ਮਿਹਨਤ ਨਹੀਂ ਕਰਦੇ। ਤੇ ਇਹਨੂੰ ਹੁਣ ਸਾਫ਼ ਕਰਾਂਗੇ ਜੀ। ਇਹ ਕੋਕ ਹੈ, ਥਮਸ ਅਪ ਕੋਕ, ਜੋ ਵੀ ਤੁਸੀਂ ਕੋਕਾ ਕੋਲਾ, ਕੋਲਡ ਡਰਿੰਕ ਜੋ ਵੀ ਕਹਿੰਦੇ ਉਹ ਲੈ ਲਓ ਤੇ ਨਾਲ ਲੈ ਲਓ ਇੱਕ ਜੀ ਇਨੋ ਦਾ ਪੈਕੇਟ। ਇਨੋ ਦਾ ਪੈਕੇਟ ਅਸੀਂ ਇਹਨੂੰ ਖੋਲ੍ਹ ਕੇ ਤੇ ਪਾਣੀ ਲਗਾ ਕੇ ਥੋੜ੍ਹਾ ਜਿਹਾ ਤੇ ਹਲਕਾ ਹਲਕਾ ਇਹਦੇ ਉੱਤੇ ਸਾਰਾ ਖਿਲਾਰ ਦੇਵਾਂਗੇ। ਜਿੰਨੇ ਜਗ੍ਹਾ ਵਿੱਚ ਇਹ ਕਾਲਾਪਨ ਹੈ, ਤੁਸੀਂ ਉੱਥੇ ਇਹ ਸਾਰਾ ਖਿਲਾਰ ਦਿਓ, ਕਿਉਂਕਿ ਇਹ ਦਾਗ ਬਹੁਤ ਜਿੱਦੀ ਹੁੰਦੇ ਆ। ਤੁਸੀਂ ਕਿਸੇ ਤਰੀਕੇ ਨਾਲ ਵੀ ਨੋਰਮਲ ਬਰਤਨ ਬਾਰ ਲਗਾ ਕੇ ਤੇ ਸਟੀਲ ਵੂਲ ਨਾਲ ਸਾਫ਼ ਕਰਕੇ ਦੇਖ ਲਓ, ਇਹ ਨਹੀਂ ਸਾਫ਼ ਹੋਣਗੇ। ਤੇ ਇਹ ਜਿਹੜਾ ਇਨੋ ਆ, ਇਹ ਜਦੋਂ ਪਾਣੀ ਨਾਲ ਤੇ ਫਿਰ ਕੋਕ ਦੇ ਨਾਲ ਐਕਟੀਵੇਟ ਹੋ ਜਾਏਗਾ, ਤਾਂ ਇਹ ਜਿਹੜੀ ਹੈ ਗੰਦਗੀ ਇਹਨੂੰ ਪਿਘਲਾਉਣਾ ਸ਼ੁਰੂ ਕਰ ਦੇਵੇਗਾ। ਤੇ ਹੁਣ ਅਸੀਂ ਇਹਦੇ ਉੱਤੇ ਜੀ ਰੱਖ ਦੇਵਾਂਗੇ ਨਿਊਜ਼ਪੇਪਰ। ਤੇ ਨਿਊਜ਼ਪੇਪਰ ਰੱਖਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਥੋੜ੍ਹਾ ਜਿਹੜਾ ਇਹ ਕੋਕ ਲੈ ਕੇ ਤੇ ਇਹਨੂੰ ਜਿਹੜਾ ਵਾ ਉੱਪਰ ਖਿਲਾਰਨਾ, ਗਿੱਲਾ ਕਰਨਾ ਨਿਊਜ਼ਪੇਪਰ ਨੂੰ ਸ਼ੁਰੂ ਕਰ ਦੇਵਾਂਗੇ, ਕਿਉਂਕਿ ਜਦੋਂ ਨਿਊਜ਼ਪੇਪਰ ਗਿੱਲਾ ਹੋ ਜਾਵੇਗਾ ਤਾਂ ਫਿਰ ਜਿਹੜਾ ਵਾ ਇਹ ਆਸਾਨੀ ਦੇ ਨਾਲ ਇਹਦੇ ਉੱਪਰ ਜਿਹੜਾ ਚਿਪਕ ਜਾਵੇਗਾ। ਇਹਦੇ ਉੱਪਰ ਚਿਪਕਣ ਦੇ ਨਾਲ ਫਿਰ ਇਹ ਆਸੇ ਪਾਸੇ ਨਹੀਂ ਹਿੱਲੇਗਾ। ਤਾਂ ਇਹ ਜਿਹੜਾ ਵਾ ਇਨੋ, ਉਹ ਕੋਕ ਦੇ ਨਾਲ ਫਿਰ ਕੀ ਆ, ਇਹਨੂੰ ਐਕਟੀਵੇਟ ਹੁੰਦਾ ਰਹੇਗਾ ਤੇ ਜਿਹੜੀ ਥੱਲੇ ਮੈਲ ਗੰਦਗੀ ਆ ਉਹਨੂੰ ਪਿਘਲਾਉਂਦਾ ਰਹੇਗਾ। ਤੇ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਕਰਕੇ ਤੇ ਫਿਰ ਅਸੀਂ ਇਹਨੂੰ 10 ਮਿੰਟ ਇਸੇ ਤਰੀਕੇ ਦੇ ਨਾਲ ਪਿਆ ਰਹਿਣ ਦੇਵਾਂਗੇ, ਤਾਂ ਜੋ ਜਿਹੜੀ ਥੱਲੇ ਕਾਲਖ ਆ ਉਹ ਚੰਗੀ ਤਰ੍ਹਾਂ ਜਿਹੜੀ ਮੈਲਟ ਹੋ ਸਕੇ। ਤੇ ਟਾਈਮ ਤਾਂ ਲੱਗੇਗਾ, ਬਟ ਇਹ ਹੈ ਕਿ ਸਫਾਈ ਜਿਹੜਾ ਦਾ ਰਿਜ਼ਲਟ ਆ ਉਹ ਵਧੀਆ ਮਿਲੇਗਾ। ਤੇ ਹੁਣ ਦੇਖੋ, ਜਿਹੜਾ ਨਿਊਜ਼ਪੇਪਰ ਆ ਉਹ ਚੰਗੀ ਤਰ੍ਹਾਂ ਇਹਦੇ ਨਾਲ ਚਿਪਕ ਗਿਆ ਹੈ। ਇਹ ਟ੍ਰਿਕ ਤੁਹਾਨੂੰ ਕੋਈ ਵੀ ਨਹੀਂ ਦੱਸੇਗਾ। ਇਹ ਬਹੁਤ ਜਿਹੜੀ ਹੈਲਪਫੁਲ ਟ੍ਰਿਕ ਆ, ਜਿਹੜੀ ਆ ਪਿੰਡਾਂ ਦੇ ਵਿੱਚ ਸਾਡੇ ਆਮ ਅੱਗ ਤਾਂ ਬਾਲਦੇ ਆ ਤੇ ਇਹ ਪ੍ਰੋਬਲਮ ਆਉਂਦੀ ਹੈ। ਤੇ ਹੁਣ ਦੇਖੋ, ਚੰਗੀ ਤਰ੍ਹਾਂ ਇਹਨੂੰ ਗਿੱਲਾ ਕਰ ਦੇਣਾ ਹੈ। ਇੱਥੇ ਪਾਣੀ ਨਹੀਂ ਲਗਾਉਣਾ, ਸਿਰਫ ਕੋਕ ਹੀ ਲਗਾਉਣਾ ਹੈ। ਤੇ ਹੁਣ 10 ਮਿੰਟ ਅਸੀਂ ਇਹਦੀ ਵੇਟ ਕਰਾਂਗੇ। 10 ਮਿੰਟ ਹੋ ਗਏ ਆ ਤੇ ਹੁਣ ਅਸੀਂ ਜਿਹੜਾ ਨਿਊਜ਼ਪੇਪਰ ਆ ਉਤਾਰਤਾ ਸੀ ਤੇ ਇਹਦੇ ਨਾਲ ਕੋਕ ਤੇ ਇਨੋ ਵਗੈਰਾ ਜੋ ਲੱਗਾ ਹੈ ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਕਰ ਦੇਵਾਂਗੇ ਸਾਫ਼। ਤੇ ਹੁਣ ਬਾਕੀ ਜਿਹੜਾ ਇਨੋ ਪਾਊਚ ਦੇ ਵਿੱਚ ਬਚ ਗਿਆ ਸੀਗਾ, ਉਹਨੂੰ ਵੀ ਅਸੀਂ ਚੰਗੀ ਤਰ੍ਹਾਂ ਖਿਲਾਰ ਦੇਵਾਂਗੇ ਤੇ ਉੱਤੇ ਥੋੜ੍ਹਾ ਜਿਹਾ ਕੋਕ ਪਾ ਕੇ ਤੇ ਹੁਣ ਅਸੀਂ ਸਟੀਲ ਵੂਲ ਦੀ ਹੈਲਪ ਦੇ ਨਾਲ ਇਹਨੂੰ ਰਗੜਨਾ ਸ਼ੁਰੂ ਕਰ ਦੇਵਾਂਗੇ।
ਇਹ ਤਾਂ ਹੈ ਨਹੀਂ ਕਿ ਇਹ ਇੱਕ ਅੱਧੇ ਮਿੰਟ ਵਿੱਚ ਸਾਫ਼ ਹੋ ਜਾਵੇਗੀ, ਕਿਉਂਕਿ ਕਾਫੀ ਜਿੱਦੀ ਕਾਲਖ ਹੈ ਤੇ ਚਿਰਾਂ ਦੀ ਜੰਮੀ ਹੋਈ ਹੈ। ਤੇ ਹੁਣ ਇਹਨੂੰ ਜਿਹੜਾ ਵਾ 5-7 ਮਿੰਟ ਤਾਂ ਲੱਗਣਗੇ। ਤੇ ਤੁਸੀਂ ਇਸ ਤਰ੍ਹਾਂ ਕਰਿਓ ਕਿ ਇਹਨੂੰ ਕੜਾਹੀ ਨੂੰ ਲੈ ਕੇ ਬਾਹਰ ਖੁੱਲ੍ਹੇ ਦੇ ਵਿੱਚ ਜਿੱਥੇ ਪਾਣੀ ਦਾ ਪ੍ਰਬੰਧ ਹੈਗਾ, ਉੱਥੇ ਲੈ ਕੇ ਚਲੇ ਜਾਇਓ ਤੇ ਆਰਾਮ ਦੇ ਨਾਲ ਬੈਠ ਕੇ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਿਓ, ਕਿਉਂਕਿ ਅੰਦਰ ਕਿਚਨ ਦੇ ਵਿੱਚ ਇਹ ਕਾਲਖ ਬਹੁਤ ਹੈ ਤੇ ਕਿਚਨ ਜਿਹੜੀ ਸਾਡੀ ਖਰਾਬ ਹੋਏਗੀ, ਸਿੰਕ ਦੇ ਵਿੱਚ ਕਾਲਖ ਜਾਏਗੀ ਤੇ ਕਬਰਡਸ ਵਗੈਰਾ ਨੂੰ ਵੀ ਲੱਗੇਗੀ, ਟਾਇਲਸ ਖਰਾਬ ਹੋਣਗੀਆਂ ਤੇ ਇਸ ਕਰਕੇ ਛਿੱਟੇ ਪੈਂਦੇ ਨੇ। ਤੇ ਤੁਸੀਂ ਬਾਹਰ ਖੁੱਲ੍ਹੇ ਦੇ ਵਿੱਚ ਇਹਨੂੰ ਸਾਫ਼ ਕਰਿਓ ਤੇ ਕਿਉਂਕਿ ਬਹੁਤ ਕਾਲਖ ਦੇਖੋ ਇਹਦੀ ਉਤਰ ਰਹੀ ਆ। ਤੇ ਹੌਲੀ ਹੌਲੀ ਇਸ ਤਰ੍ਹਾਂ ਤੁਸੀਂ ਕਰਦੇ ਜਾਓ ਤੇ ਥੋੜ੍ਹਾ ਥੋੜ੍ਹਾ ਜਿਹੜਾ ਕੋਕ ਆ ਇਹਦੇ ਉੱਤੇ ਤੁਸੀਂ ਨਾਲ ਨਾਲ ਪਾਉਂਦੇ ਜਾਓ ਤੇ ਗਿੱਲਾ ਕਰਦੇ ਜਾਓ ਤੇ ਸਟੀਲ ਵੂਲ ਦੇ ਨਾਲ ਇਹਨੂੰ ਰਗੜਦੇ ਜਾਓ ਤੇ ਇਹ ਕਾਲਖ ਜਿਹੜੀ ਹੌਲੀ ਹੌਲੀ ਉਤਰਨੀ ਸ਼ੁਰੂ ਹੋ ਜਾਏਗੀ। ਜੇ ਹੁਣ ਇੰਨਾ ਟਾਈਮ ਦੀ ਇਹ ਜੰਮੀ ਆ ਤਾਂ ਫਿਰ ਇਹਨੂੰ ਲੱਥਣ ਨੂੰ ਵੀ ਤਾਂ ਥੋੜ੍ਹਾ ਬਹੁਤ ਟਾਈਮ ਲੱਗੇਗਾ। ਇਹ ਤਾਂ ਨਹੀਂ ਹੈਗਾ ਕਿ ਮੈਂ ਝੂਠ ਬੋਲ ਦੇਵਾਂ ਕਿ ਇਹ ਸਕਿੰਟਾਂ ਵਿੱਚ ਉਤਰ ਜਾਵੇਗੀ, ਨਹੀਂ, ਥੋੜ੍ਹਾ ਟਾਈਮ ਲਵੇਗੀ ਤੇ ਬਟ ਇਹ ਕਿ ਰਿਜ਼ਲਟ ਵਧੀਆ ਮਿਲੇਗਾ। ਹੁਣ ਦੇਖੋ, ਤੁਹਾਨੂੰ ਥੱਲੇ ਦਿਖ ਰਿਹਾ ਹੈ, ਕੜਾਹੀ ਜਿਹੜੀ ਹੈ ਵਾਈਟ ਵਾਈਟ ਹੋਣੀ ਸ਼ੁਰੂ ਹੋ ਗਈ ਹੈ ਤੇ ਬਹੁਤ ਆਸਾਨੀ ਦੇ ਨਾਲ ਜਿਹੜੀ ਹੈ ਇਹ ਉਤਰ ਰਹੀ ਹੈ। ਬਸ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਹੈ ਤੇ ਇਹਦੇ ਨਾਲ ਜਿਹੜਾ ਅਸੀਂ ਵਧੀਆ ਰਿਜ਼ਲਟ ਜਿਹੜਾ ਉਹ ਪ੍ਰਾਪਤ ਕਰ ਸਕਦੇ ਹਾਂ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਤਾਂ ਜੋ ਤੁਹਾਡੇ ਕੋਲ ਜਿਹੜਾ ਵਾ ਸਾਡੀਆਂ ਨਵੀਆਂ ਨਵੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਹੁਣ ਤੁਹਾਨੂੰ ਅਸੀਂ ਕੜਾਹੀ ਨੂੰ ਪਾਣੀ ਦੇ ਨਾਲ ਜਿਹੜਾ ਸਾਫ਼ ਕਰਕੇ ਦਿਖਾਉਂਦੇ ਹਾਂ ਕਿ ਦੇਖੋ ਕਿੰਨਾ ਫਰਕ ਪੈ ਗਿਆ। ਪਹਿਲਾਂ ਤੁਸੀਂ ਦੇਖਿਆ ਤੇ ਹੁਣ ਦੇਖੋ 100 'ਚੋਂ 80% ਜਿਹੜੀ ਆ ਸਾਫ਼ ਹੋ ਗਈ ਹੈ। ਤੇ ਇਹਨੂੰ ਇੱਕ ਅੱਧੀ ਵਾਰੀ ਹਫ਼ਤੇ 'ਚ ਫਿਰ ਅਸੀਂ ਸਾਫ਼ ਕਰਾਂਗੇ ਤਾਂ ਬਿਲਕੁਲ ਆਸਾਨੀ ਦੇ ਨਾਲ ਸਾਫ਼ ਹੋ ਜਾਵੇਗੀ। ਤੇ ਇਸ ਤਰੀਕੇ ਨਾਲ ਅਸੀਂ ਜਿਹੜੀਆਂ ਵਾ ਆਪਣੇ ਭਾਂਡਿਆਂ ਨੂੰ ਚਮਕਾ ਸਕਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਆ ਉਹ ਪਸੰਦ ਆਈ ਹੋਵੇਗੀ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।